ਆਵੇ ਆ, ਮੈਂ ਤੁਰਨ ਲੱਗਾ ਨਾ, ਨਾਲ ਹੀ ਆ ਜਾਣਾ, ਵੇਖੀ ਉਹ ਆ ਗਏ। ਉਹਨੇ ਫੋਨ ਲਾਇਆ ਕੰਨ ਨੂੰ, ਆਵੇ ਆਵੇ ਲਾ ਲਿਆ, ਓਏ
ਹਾਂਜੀ।
ਜ਼ੂਮ ਕਰਕੇ ਬਣਾ ਯਾਰ।
ਜ਼ੂਮ ਕਰਕੇ ਬਣਾ ਭਾਈ, ਜ਼ੂਮ ਕਰ ਭਾਈ, ਜ਼ੂਮ ਕਰ।
ਇਹ ਆਵੇ ਉਹਨੇ ਕੰਨ ਆਵੇ ਆਵੇ ਕੰਨ ਨੂੰ ਫੋਨ ਲਾਇਆ।
ਤੇ ਰੋਕ ਇਹਨੂੰ।
ਹਾਂ, ਰੋਕ ਭਾਜੀ, ਐਵੇਂ ਕੱਪੜਾ ਲਾ।
ਆ ਮੈਂ ਮੈਂ- ਮੈਂ ਜਦੋਂ ਰੁਕ ਗਿਆ ਨਾ,
ਜਦੋਂ ਵਾਪਸ ਆਉਂਦਾ ਉਦੋਂ।
ਚਲੋ
ਆ ਰੁਕ ਗਿਆ ਆ ਮੈਂ ਹੁਣ ਤੇ ਆਵੇ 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 ਆ ਤੁਰ ਪਿਆ ਬਾਹਰ ਨੂੰ।
ਆਹ ਤੇ ਭਾਜੀ, ਉਹ ਤੇ ਹਾਂ। ਮੂੰਹ ਨੀ ਦੇਖਦਾ, ਮੂੰਹ ਨੀ ਦੇਖਦਾ।
ਆਵੇ ਆ ਵੇਖੋ, ਇਹਨੇ ਫੇਰ ਫੋਨ ਲਾ ਲਿਆ, ਉਹ ਵੇਖ ਲਓ, ਉਹ ਲਾਤਾ ਫੋਨ, ਹੁਣ ਚੱਲੇ ਆ।
ਤੇ ਤਿੰਨ ਜਣੇ ਸੀ ਮੋਟਰਸਾਈਕਲ ਤੇ ਤਾਂ ਵੀ
ਆ ਯਾਰ ਤਿੰਨ ਬੱਚ- ਦੋ ਬੱਚੇ ਆ ਯਾਰ।
ਆਹ ਦੋ ਬੱਚੇ ਆ ਉਹਦੇ ਭਾਜੀ।
ਆ ਯਾਰ ਬੱਚੇ ਲੈ ਕੇ ਚੱਲਿਆ ਮੈਂ ਨਾਲ।
ਕੱਲਾ ਹੀ ਮੋਟਰਸਾਈਕਲ ਤੇ ਸੀ ਨਾ।
ਮੈਂ ਕੱਲਾ ਹੀ, ਮੈਂ ਕਿੱਟ ਫੜਾਤੀ ਇਹਨੂੰ, ਕਿੱਟ ਵੀ ਲੈ ਜਾਣੀ, ਉਹਨੂੰ ਪਤਾ ਸੀ ਪੈਸੇ ਆ ਡੀਜੇ ਵਾਲੇ ਕੋਲ। ਉਹ ਬੰਦੇ ਨੂੰ ਪਤਾ ਸੀ ਡੀਜੇ ਵਾਲੇ ਕੋਲ ਪੈਸੇ ਆ।
ਹਾਂਜੀ।
ਠੀਕ ਆ, ਉਹ ਬਾਹਰ ਖੜਾ ਹੋਵੇ ਤੇ ਲਾਈਟ ਵੱਜਣੀ ਹੋਵੇ, ਉਹ ਵੇਖ ਬਾਹਰ ਖੜਾ ਹੈ,
ਹਾਂ, ਉਹ ਤੇ ਖੜਾ ਭਾਜੀ, ਉਹ ਤੇ ਖੜਾ, ਉਹ ਤੇ ਖੜਾ।
ਆ ਗੇਟ ਕੋਲ ਆ ਦੇਖਦਾ।
ਉਹ ਵੇ ਉਹ ਖੜਾ।
ਹਾਂ।
ਜਦੋਂ ਆ ਨਿਕਲਣਾ ਨਾ ਮੈਂ, ਉਹ ਮੁੰਡੇ ਨਿਕਲੇ ਨੇ ਪਿੱਛੇ ਆ ਜਾਣਾ, ਵੇਖੀ।
ਹਾਂ। ਹਾਂਜੀ, ਉਹ ਸਾਹਮਣੇ ਖੜਾ।
ਇਹ ਆ ਖੜਾ ਨਾ, ਆ ਮੈਂ ਨਿਕਲਣ ਲੱਗਾ ਜਦੋਂ, ਉਹ ਮੁੰਡੇ ਵੀ ਨਾਲ ਹੀ ਹੋਣੇ ਆ। ਪਲਸਰ ਮੋਟਰਸਾਈਕਲ, ਕਿਹੜਾ ਮੋਟਰਸਾਈਕਲ, ਕੇਟੀਐਮ ਹੀ, ਕੇਟੀਐਮ ਹੀ ਸ਼ਾਇਦ, ਕੇਟੀਐਮ ਆ ਕਿ ਪਲਸਰ ਆ, ਵੇਖਿਓ ਉੱਤੇ। ਆ ਮੈਂ ਨਿਕਲ ਗਿਆ, ਇਹ ਆ ਮੁੰਡੇ ਆ ਗਏ ਵੇਖੋ ਨਾਲ ਹੀ ਮਗਰ।
ਹੂੰ।
ਹਾਂ, ਉਹ ਆ ਗਿਆ।
ਇਹ ਆ ਹੀ ਆ ਗਿਆ ਆ ਹੀ ਆ ਹੀ ਆ ਗਏ ਜੀ।
ਆ ਉਹਦੇ, ਆ ਉਹਦੇ।
ਗਏ ਨਾ, ਇਹਨੇ ਵਾਪਸ ਆ ਜਾਣਾ ਹੁਣ ਵੇਖੀ।
ਹਾਂਜੀ।
ਲਾਈਟ ਪਈ, ਇਹ ਵਾਪਸ ਆ ਗਿਆ ਵੇਖੋ।
ਫਿਰ ਬੰਦਾ ਭਾਜੀ ਇੱਧਰ ਦੇ
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਂ ਜੋਤੀ ਆ ਤੇ ਵੱਡਾ ਨਾਂ ਬਲਕਾਰ ਸਿੰਘ ਹੈ ਜੀ, ਤੇ ਮੇਰਾ ਡੀਜੇ ਦਾ ਕੰਮ ਹੈ ਭਾਜੀ। ਤੇ ਕੱਲ੍ਹ ਨਾ ਮੈਂ ਜਦੋਂ ਡੀਜੇ ਦਾ ਕੰਮ ਸਾਢੇ ਨੌ ਵਜੇ ਬੰਦ ਹੋ ਗਿਆ ਡੀ ਤੇ ਬੰਦ ਹੋ ਗਿਆ, ਤੇ ਉਸ ਤੋਂ ਬਾਅਦ ਨਾ ਮੈਂ ਬੱਚੇ ਰੱਖੇ ਆ ਜਿੱਦਾਂ ਲੇਬਰ ਵਾਲੇ, ਪੈਸੇ ਲੁੱਟਣ ਵਾਲੇ।
ਕਿੱਥੇ ਕੰਮ ਕਰਨ ਗਏ ਸੀ ਡੀਜੇ ਦਾ ਤੁਸੀਂ?
ਉਹ ਅਸੀਂ ਸੋਢੀ ਰਿਸੋਰਟ 'ਚ ਡੀਜੇ ਲਾਇਆ ਸੀ, ਸੋਢੀ ਜਗਜੀਤ ਪੈਲਸ ਨਹੀਂ ਜਿਹੜਾ ਬ੍ਰਹਮ ਵਾਲਾ, ਉੱਥੋਂ ਡੀਜੇ ਲਾਇਆ ਸੀ। ਤੇ ਮਕਸੂਦਪੁਰ ਦੇ ਮੁੰਡੇ ਮੇਰੇ ਨਾਲ ਕੰਮ ਕਰਦੇ ਛੋਟੇ, ਉਹਨਾਂ ਨੂੰ ਮੈਂ ਛੱਡਣ ਜਾ ਰਿਹਾ ਸੀ ਉੱਥੋਂ, ਮਕਸੂਦਪੁਰ ਛੱਡਣ ਜਾ ਰਿਹਾ ਸੀ, ਛੱਡਣ ਜਾ ਰਿਹਾ ਸੀ ਤੇ ਉੱਥੇ ਨਾ ਰਾਹ ਦੇ ਵਿੱਚ ਜਿਹਦੇ ਟਰੈਕਟਰ ਵਾਲੀ ਕੋਠੀ ਹੈ, ਟਰੈਕਟਰ ਵਾਲੀ ਕੋਠੀ ਤੋਂ ਅਗਲੇ ਪਾਸੇ ਮੈਨੂੰ ਨਾ ਦੋ ਮੁੰਡੇ ਪਿੱਛੋਂ ਆਏ, ਉਹਨਾਂ ਨੇ ਮੈਨੂੰ ਰੋਕਿਆ ਤੇ ਮੈਂ ਰੋਕਿਆ ਨਹੀਂ, ਮੈਂ ਮੋਟਰਸਾਈਕਲ ਭਜਾ ਲਿਆ।
ਹੂੰ। ਕਿ- ਕਿੱਥੇ ਛੱਡਣ ਚੱਲੇ ਸੀ? ਅੱਛਾ। ਹੂੰ ਹੂੰ।
ਤੇ ਜਦੋਂ ਮੈਂ ਭਜਾਇਆ, ਉਹਨਾਂ ਨੇ ਮੇਰੇ ਪਿੱਛੋਂ ਮੋਟਰਸਾਈਕਲ ਵਿੱਚ ਮਾਰਿਆ। ਮੋਟਰਸਾਈਕਲ ਮਾਰਨ ਤੋਂ ਬਾਅਦ ਮੈਂ ਜਦੋਂ ਥੱਲੇ ਡਿੱਗ ਪਿਆ ਤੇ ਉਹਨਾਂ ਨੇ ਦਾਤ ਮਾਰੇ ਮੇਰੇ ਤੇ ਸਾਰੇ ਮੇਰੇ ਪੈਸੇ ਖੋਹ ਲਏ।
ਹੂੰ ਹੂੰ। ਉਹ ਜਿਹੜੇ ਅਹ, ਕਿੰਨੇ ਨੌਜਵਾਨ ਸੀ ਉਹ ਲੁਟੇਰੇ ਜਿਹੜੇ?
ਉਹ ਦੋ ਨੌਜਵਾਨ ਸੀ, ਕੇਟੀਐਮ ਮੋਟਰਸਾਈਕਲ ਸੀ ਤੇ ਮੂੰਹ ਢੱਕੇ ਸੀ ਉਹਨਾਂ ਨੇ, ਮੂੰਹ ਬੰਨੇ ਸੀ ਦੋਨਾਂ ਨੇ।
ਉਹਨਾਂ ਦੇ ਮੂੰਹ ਢੱਕੇ ਸੀ? ਕੀ ਕਹਿੰਦੇ ਫਿਰ ਤੁਹਾਨੂੰ?
ਤੇ ਉਹ ਮੈਨੂੰ ਕਹਿੰਦੇ ਜੋ ਹੈਗਾ ਕੱਢ ਦੇ। ਮੈਂ ਉਹਨਾਂ ਨਾਲ ਹੱਥੋਂ ਪਾਈ ਹੋਇਆ।
ਹੂੰ।
ਹੱਥੋਂ ਪਾਈ ਹੋਣ ਤੋਂ ਬਾਅਦ ਜਦੋਂ ਫਿਰ ਉਹਨਾਂ ਨੇ ਮੇਰੇ ਡਾਟ ਮਾਰੇ, ਫਿਰ ਮੈਂ ਥੱਲੇ ਡਿੱਗ ਪਿਆ। ਜਦੋਂ ਮੈਂ ਥੱਲੇ ਡਿੱਗ ਪਿਆ ਤੇ ਉਦੋਂ ਉਹਨਾਂ ਨੇ ਮੇਰੇ ਨਾ ਪਿੱਛੇ ਪੈਸੇ ਬਟੂਆ ਵੀ ਕੱਢ ਲਿਆ।
ਅੱਛਾ ਜੀ।
ਬਟੂਏ 'ਚ ਹੀ ਅਠਾਰਾਂ ਹਜ਼ਾਰ ਰੁਪਈਆ ਤੇ ਦੂਜਾ ਸੀ ਮੇਰਾ ਬਾਰਾਂ ਹਜ਼ਾਰ ਰੁਪਈਆ, ਜਿਹੜੇ ਵੇਲਾਂ ਡੀਜੇ ਤੋਂ ਹੋਈਆਂ ਉਹ ਬਾਰਾਂ ਤੀਹ ਹਜ਼ਾਰ ਰੁਪਈਆ ਮੇਰਾ, ਤੇ ਨਾਲ ਇਹ ਮੇਰਾ ਆਧਾਰ ਕਾਰਡ, ਪੈਨ ਕਾਰਡ ਤੇ ਸ- ਜ- ਲਾਇਸੈਂਸ ਅਤੇ ਇਹ ਦੋ ਏਟੀਐਮ ਕਾਰਡ ਸੀ ਐਚ ਡੀ ਐਫ ਸੀ ਦੇ ਇਹ, ਤੇ ਨਾਲ ਹੋਰ ਥੋੜ੍ਹੇ ਹੋਰ ਕਾਗਜ਼ ਸੀ ਜਿੱਦਾਂ ਕਾਰਡ ਕੂਡ ਆਪਣੇ ਡੀਜੇ ਦੇ, ਉਹ ਸਾਰੇ ਉਹਨਾਂ ਨੇ ਖੋਹ ਲਏ ਮੇਰੇ ਕੋਲ।
ਹੂੰ ਹੂੰ ਹੂੰ। ਹੂੰ ਹੂੰ।
ਖੋਹ ਕੇ ਤੇ ਮੇਰੇ ਦਾਤਰ ਮਾਰ ਕੇ ਤੇ ਭੱਜ ਗਏ ਪਿੱਛੋਂ।
ਕਿੱਥੇ ਮਾਰੇ ਦਾਤਰ ਤੁਹਾਡੇ?
ਮੇਰੇ ਕਿ- ਕਿੱਥੇ ਮਾਰਿਆ ਜੀ, ਤੇ ਇੱਥੋਂ ਮੈਨੂੰ ਆਹ ਇੱਕ ਆ ਮੇਰੇ ਸੱਟ ਵੱਜੀ ਹੈ ਇੱਥੇ, ਫਿਰ ਮੇਰੀ ਆ ਕੋਹਣੀ ਤੇ ਵੱਜੀ ਹੈ ਜੀ,
ਅੱਛਾ। ਅੱਛਾ ਅੱਛਾ। ਹੂੰ ਹੂੰ। ਹੂੰ ਹੂੰ ਹੂੰ।
ਤੇ ਪਿੱਛੇ ਮਾਰੇ ਮੇਰੇ ਦਾਤ ਉਹਨਾਂ ਨੇ, ਪੁੱਠੇ ਦਾਤ ਮਾਰੇ ਨੇ ਤੇ ਪਿੱਛੇ ਮੇਰੇ ਪਿੱਛੇ ਪਿੱਠ ਤੇ ਦਾਤ ਮਾਰੇ।
ਹੂੰ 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 ਹੂੰ।
ਠੀਕ ਹੈ ਜੀ।
ਪੁਲਿਸ ਨੂੰ ਸੂਚਿਤ ਕੀਤਾ ਇਸ ਸੰਬੰਧੀ?
ਹਾਂਜੀ, ਮੈਂ ਪੁਲਿਸ ਨੂੰ ਦਰਖਾਸਤ ਦਿੱਤੀ ਆ। ਮੈਂ ਪਹਿਲਾਂ ਨਡਾਲੇ ਗਿਆ ਸੀ, ਨਡਾਲੇ ਵਾਲੇ ਕਹਿੰਦੇ ਇੱਥੇ ਨਹੀਂ ਹੋਣੀ, ਫਿਰ ਕਿ ਉੱਥੇ ਬੇਗੋਵਾਲ ਗਿਆ ਮੈਂ, ਬੇਗੋਵਾਲ ਦਰਖਾਸਤ ਦਿੱਤੀ ਹੈ ਬਾਰਾਂ ਵਜੇ ਦੀ ਤੇ ਪੁਲਿਸ ਪ੍ਰਸ਼ਾਸਨ ਕਹਿੰਦੀ ਕੋਈ ਨਹੀਂ, ਅਸੀਂ ਚੱਕ ਲਾਂਗੇ ਤੇ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਕਰਾਂਗੇ।
ਹੂੰ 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 ਹੂੰ। ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਮੇਰੇ ਨਾਲ ਦੁਰਘਟਨਾ ਹੋਈ ਹੈ ਉਹ ਮੈਨੂੰ ਜਲਦ ਤੋਂ ਜਲਦ ਬੰਦੇ ਲੱਭ ਕੇ ਦਿੱਤੇ ਜਾਣ ਤੇ ਮੇਰੇ ਜਿਹੜੇ ਕਾਗਜ਼ ਨੇ, ਜਿਹਦੇ ਮੇਰੇ ਆਧਾਰ ਕਾਰਡ, ਪੈਨ ਕਾਰਡ, ਲਾਇਸੈਂਸ, ਇਹ ਮੈਨੂੰ ਵਾਪਸ ਕੀਤਾ ਜਾਵੇ।
ਹੂੰ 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 ਹੂੰ
ਤੇ ਪੈਸਿਆਂ ਦਾ ਕੋਈ ਨਹੀਂ, ਮੈਨੂੰ ਜਿਹੜੇ ਕਾਗਜ਼ ਮੈਨੂੰ ਜ਼ਿਆਦਾ ਜ਼ਰੂਰੀ ਹੈ ਜੀ।
ਹੂੰ ਹੂੰ ਹੂੰ।
ਪੈਸੇ ਤਾਂ ਚਲੋ ਆਏ- ਆਉਂਦੇ ਜਾਂਦੇ ਰਹਿੰਦੇ ਆ, ਪੈਸੇ ਦਾ ਕੋਈ ਨਹੀਂ, ਮੈਨੂੰ ਕਾਗਜ਼ ਜ਼ਿਆਦਾ ਜ਼ਰੂਰੀ ਨੇ।
ਕੀ ਮੰਗ ਅ, ਮਤਲਬ ਕੀ ਕਹਿਣਾ ਚਾਹੁੰਦੇ ਜਿਹੜੀਆਂ ਅ, ਘਟਨਾਵਾਂ ਜਿਹੜੀਆਂ ਇੱਕਦਮ ਵੱਧ ਗਈਆਂ ਨੇ?
ਇਹ ਆਪਾਂ ਕਹਿੰਦੇ ਆ ਵੀ ਜਿਹੜੀ ਨਸ਼ੇ ਨੂੰ ਠੱਲ ਪਾਈ ਜਾਵੇ, ਕਿਉਂਕਿ ਨਸ਼ੇ ਦੇ ਕਰਕੇ ਉਹ ਅਮਲੀ ਸੀ, ਚਿੱਟੇ ਦੇ ਅਮਲੀ ਸੀ। ਜਿੱਥੋਂ ਤੱਕ ਮੇਰਾ ਆਈਡੀਆ ਵਾ, ਉਹ ਰੱਜੇ ਪਏ ਸੀ।
ਹੂੰ ਹੂੰ
ਉਹਨਾਂ ਨੂੰ ਜਿਹੜੇ ਅਮਲੀ ਬੰਦੇ, ਇਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੁੰਦੀ ਤੇ ਅਗਲੇ ਦੀ ਵੀ ਜਾਨ ਦੀ ਪਰਵਾਹ ਨਹੀਂ ਹੁੰਦੀ।
ਹੂੰ।
ਇਹਨਾਂ ਨੂੰ ਜੋ ਵੀ ਇਹਨਾਂ ਨੇ ਜੋ ਮਿਲਦਾ, ਇਹਨਾਂ ਨੂੰ ਲੁੱਟ ਕੇ ਭੱਜਣ ਦੀ ਕੀਤੀ। ਤੇ ਜੇ ਬਾਈ ਚਾਂਸ ਮੇਰੇ ਸਿੱਧੇ ਦਾਤ ਵੱਜ ਜਾਂਦੇ ਤੇ ਮੈਂ ਤੇ ਮਾਰਿਆ ਜਾਣਾ ਸੀ ਨਾ ਜੀ। ਤੇ ਮੈਂ ਚਾਹੁੰਦਾ ਵੀ ਇਸ ਨੂੰ ਇਸ ਨੂੰ ਠੱਲ ਪਾਈ ਜਾਵੇ, ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ, ਤਾਂ ਜੋ ਗਸ਼ਤ ਕੀਤੀ ਜਾਵੇ।
ਅਕਸਰ ਉਹਨਾਂ ਹੂੰ ਹੂੰ।
ਕੋਈ ਵੀ ਪੁਲਿਸ ਪ੍ਰਸ਼ਾਸਨ ਨੌ ਵਜੇ ਤੋਂ ਸਾਢੇ ਨੌ ਵਜੇ ਤੇ ਦਸ ਵਜੇ ਦੇ ਵਿੱਚ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਗਸ਼ਤ ਨਹੀਂ ਕਰਦਾ ਜੀ।
ਇਹ ਲੁੱਟ ਤੋਂ ਬਾਅਦ ਲੁਟੇਰੇ ਕਿੱਧਰ ਭੱਜੇ ਮੁੜ ਕੇ?
ਲੁੱਟ ਤੋਂ ਬਾਅਦ ਲੁਟੇਰੇ ਵਾਪਸੀ ਫਿਰ ਨਡਾਲੇ ਵੱਲ ਨੂੰ ਭੱਜੇ ਆ ਜੀ, ਬ੍ਰਹਮਵਾਲ ਤੋਂ।
ਅੱਛਾ ਅੱਛਾ।
ਤੇ ਅਸੀਂ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਕਾਬੂ ਪਤਾ ਨਹੀਂ ਲੱਗਾ ਕਿਸ ਪਾਸੇ ਭੱਜ ਗਏ। ਫਿਰ ਅਸੀਂ ਕੈਮਰੇ ਚੈੱਕ ਕੀਤੇ, ਉਹ ਤੋਂ ਨਡਾਲੇ ਵੱਲ ਨੂੰ ਭੱਜੇ ਆ। ਤੇ ਮੈਂ ਬ੍ਰਹਮਵਾਲ ਗਿਆ ਸੀ, ਬ੍ਰਹਮਵਾਲ ਚਾਰ ਪੰਜਾਂ ਘਰਾਂ ਨੂੰ ਕਿਹਾ ਜੀ ਕੈਮਰੇ ਚੈੱਕ ਕਰਾ ਦਿਓ, ਕਿਸੇ ਨੇ ਮੇ- ਮੇਰੀ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਜੀ ਕੈਮਰਾ ਨਹੀਂ ਚੱਲਦਾ, ਕੋਈ ਕਹਿੰਦਾ ਜੀ ਸਾਡੇ ਲਾਈਵ ਚੱਲਦਾ ਬਸ, ਕਿਸੇ ਨੇ ਕੈਮਰਾ ਚੈੱਕ ਨਹੀਂ ਕਰਾਇਆ ਜੀ। ਇਹ ਮੈਂ ਤਾਂ ਕਹਿੰਦਾ ਵੀ ਸ- ਪ੍ਰਸ਼ਾਸਨ ਨੂੰ ਤੇ ਜਨਤਾ ਨੂੰ ਵੀ ਜੇ ਇਹੋ ਜਿਹਾ ਕੰਮ ਹੁੰਦਾ ਸਹਿਯੋਗ ਕਰੋ, ਨਾ ਕਿ ਪਿੱਛੇ ਹਟੋ। ਤੁਸੀਂ ਪਿੱਛੇ ਹਟ ਜਾਂਦੇ ਹੋ, ਇਹਦੇ ਵਿੱਚ ਅਗਲੇ ਨੂੰ ਖੁੱਲ੍ਹ ਮਿਲ ਜਾਂਦੀ ਹੈ। ਤੁਸੀਂ ਆਪਣੇ ਕੈਮਰੇ ਨਹੀਂ ਚੈੱਕ ਕਰਾ ਰਹੇ, ਤੁਸੀਂ ਡਰਦੇ ਹੋ ਵੀ ਸ਼ਾਇਦ ਸਾਨੂੰ ਬਾਅਦ 'ਚ ਕੋਈ ਪੁੱਛਗਿੱਛ ਹੋਊਗੀ। ਤੁਹਾਨੂੰ ਕਾਹਦੀ ਪੁੱਛਗਿੱਛ ਹੋਣੀ ਹੈ? ਪੁੱਛਗਿੱਛ ਕਿੱਦਾਂ ਹੋ ਜੂਗੀ ਜਦੋਂ ਆਪਾਂ ਮੈਂ ਮੋਬਾਈਲ 'ਚ ਵਿੱਚ ਵੀਡੀਓ ਬਣਾ ਲਾਂਗੇ ਤੇ ਉਹਦੇ ਵਿੱਚ ਜਦੋਂ ਚੋਰ ਫੜੇ ਜਾਣਗੇ, ਸਗੋਂ ਉਹ 'ਚ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ। ਤੁਸੀਂ ਪਿੱਛੇ ਭੱਜਦੇ ਹੋ, ਆਪਣੀਆਂ ਜ਼ਿੰਮੇਵਾਰੀਆਂ ਤੋਂ ਪਿੱਛੇ ਨਾ ਭੱਜੋ, ਤਾਂ ਕਿ ਜੇ ਤੁਸੀਂ ਜ਼ਿੰਮੇਵਾਰੀਆਂ ਤੋਂ ਪਿੱਛੇ ਭੱਜੋਗੇ ਤੇ ਆਹ ਲੁੱਟਾਂ ਖੋਹਾਂ ਵਾਲਿਆਂ ਦਾ ਦਿਲ ਹੋਰ ਵੱਧਦਾ ਜਾਏਗਾ। ਅੱਜ ਮੇਰੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਜੀ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.